ਲਓ ਵੀ ਦਰਸ਼ਕੋ, ਆ ਹੁਣ ਤੁਹਾਨੂੰ ਮੈਂ ਗੱਡੀਆਂ ਦੀ ਨਿਗਾਹ ਮਰਾਈ ਜਾਂਦਾ। ਮਾੜੀਆਂ ਗੱਡੀਆਂ ਦੇਖਿਓ, ਆਪਣੇ ਪੜਦਾਦਿਆਂ ਦੇ ਟਾਈਮ ਦੀਆਂ ਗੱਡੀਆਂ ਨੇ ਬਾਈ। ਜਦ ਆਪਣੇ ਪੜਦਾਦੇ ਕਰਦੇ ਹੁੰਦੇ ਸੀਗੇ ਨਾ ਬਲਦਾਂ ਨਾਲ ਖੇਤੀ, ਉਹਨਾਂ ਨੇ ਬਲਦ ਗੱਡੇ ਹੁੰਦੇ ਸੀ, ਇਹ ਉਸ ਸਮੇਂ ਦੀਆਂ ਗੱਡੀਆਂ ਨੇ। ਇਹ ਕਹਿੰਦੇ ਬਾਈ ਫਾਇਰ ਬ੍ਰਿਗੇਡ ਆ, ਇਹਦੀ ਵੀ ਤੁਹਾਨੂੰ ਆਪਾਂ ਇੱਕ ਵੀਡੀਓ ਹੋਰ ਲੈ ਦੀ ਪਾਵਾਂਗੇ। ਆਹ ਦੇਖੋ ਕਹੀ ਜਿਹੀ ਟੌਪ ਦੀ ਗੱਡੀ ਆ ਰਹੀ ਆ, ਮਾੜੇ ਜਿਹੇ ਕਰਿਓ ਦਰਸ਼ਨ, ਕਿਹੜਾ ਰੂਹ ਖੁਸ਼ ਹੁੰਦੀ ਆ। ਦੇਖੋ ਸਰ, ਇਧਰ ਬਾਬੀ ਨੇ ਐਨਕਾਂ ਲਾਈਆਂ ਨੇ, ਰੇਬਨ ਗੱਲੇ ਹੋਰ ਹੋਈ ਪਈ ਆ ਨਾਲ ਮੈਡਮ ਦੇ। ਆਹ ਦੇਖੋ, ਆਹ ਆ ਗਈ ਔਸਟਨ, ਔਸਟਨ ਦੇ ਕਰਿਓ ਮਾੜੇ ਜਿਹੇ ਦਰਸ਼ਨ। ਲਓ ਜੀ, ਆਹ ਦੇਖੋ, ਐਨਕਾਂ ਸ਼ੈਨਕਾਂ ਲਾ ਕੇ ਪੂਰੀ ਚੜ੍ਹਾਈ ਆ, ਉਹੀ ਪੁਰਾਣੇ ਦਿਨ ਯਾਦ ਕਰ ਰਹੇ ਨੇ ਸਰ। ਆਹ ਦੇਖੋ, ਆਹ ਆ ਗਈ ਇੱਕ ਗੱਡੀ ਬਈ। ਉਹ ਬੈਠ ਕੇ ਨਾ, ਜਿਹਨਾਂ ਦੀਆਂ ਉਮਰਾਂ 60 ਸਾਲ, 70 70 ਸਾਲ, ਬਈ ਆਪਣੀ ਜਵਾਨੀ ਦੇ ਦਿਨ ਯਾਦ ਕਰਦੇ ਨੇ ਗੱਡੀਆਂ ਦੇ ਵਿੱਚ ਬੈਠ ਕੇ। ਆ ਤੁਸੀਂ ਮਾੜੇ ਦਰਸ਼ਨ ਕਰੀ ਜਾਇਓ ਗੱਡੀਆਂ ਦੇ। ਆਹ ਦੇਖੋ, ਇੱਕ ਹੋਰ ਆ ਗਈ। ਇਹ ਆਕਲੈਂਡ ਗੱਡੀ ਆ ਬਾਈ। ਇਹ ਗੱਡੀ ਦੀ ਵੀ ਕਹਿੰਦੇ ਖਾਸੀਅਤ ਹੈ, ਤੁਹਾਨੂੰ ਆਪਾਂ ਇੱਕ ਹੋਰ ਦੱਸਾਂਗੇ ਬਾਅਦ ਦੇ ਵਿੱਚੋਂ। ਤੇ ਆਹ ਦੇਖੋ ਬਾਈ, ਕਹਿੰਦੇ ਆਹ ਕਸ਼ਮੀਰ ਦੇ ਰਾਜਾ ਹਰੀ ਸਿੰਘ ਦੀ ਗੱਡੀ ਸੀਗੀ। ਇਹਦੇ ਵੀ ਮਾੜੇ ਜਿਹੇ ਪਾਇਓ ਦਰਸ਼ਨ। ਕਹਿੰਦੇ ਵੀ ਇਹ ਵੀ ਜਦ ਖੜ੍ਹੀ ਸੀ ਨਾ, ਦੁਨੀਆ ਦੇਖਦੀ ਸੀਗੀ ਗੱਡੀ ਕੰਨੀ ਬਾਈ। ਗੱਡੀ ਕਾਹਦੀ ਆ ਬਾਈ? ਟਰੱਕ ਏ ਆ ਇੱਕ ਲੇਖੇ ਦਾ। ਜਿਵੇਂ ਨਾ ਆਵਾਜ਼ ਟਰੱਕ ਦੀ ਆਉਂਦੀ ਆ, ਐਦਾਂ ਇਹਦੀ ਆਵਾਜ਼ ਆਉਂਦੀ ਆ। ਮੈਂ ਕਹਿੰਦਾ ਬਾਈ, ਇਹ ਤਾਂ ਮੁੜਦੀ ਵੀ ਬਹੁਤ ਬਹੁਤ ਔਖੀ ਆ। 27 ਮਾਡਲ ਆ 1900। ਆਹ ਦੇਖਿਓ, ਕਰਿਓ ਮਾੜੀ ਜਿਹੀ ਦਰਸ਼ਨ ਬਾਈ। ਬੱਲੇ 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 ਬੱਲੇ। ਆਹਾ ਹਾ, ਲੈ ਗੱਡੀ ਆਪਣੇ ਸਰਦਾਰਾਂ ਦੀ ਲੱਗਦੀ ਏ ਇਹ ਵੀ। ਮੈਂ ਕਹਿੰਦਾ ਨਜ਼ਾਰਾ ਆ ਗਿਆ ਦੇਖ ਕੇ। ਦੇਖੋ ਆਪਣੇ ਸਰਦਾਰ ਦਿੱਲੀ 'ਚ ਚੜ੍ਹਾਈ ਦੇਖੋ ਬੰਦਿਆਂ ਦੀ, ਮਨ ਖੁਸ਼ ਹੋ ਜਾਂਦਾ ਸਰਦਾਰ ਪੱਗਾਂ ਦੇਖ ਕੇ ਇੱਥੇ। ਆਹ ਦੇਖਿਓ ਬਾਈ, ਬੱਲੇ ਬੱਲੇ ਬੱਲੇ, ਰੂਹ ਖੁਸ਼ ਹੁੰਦੀ ਹੈ ਗੱਡੀ ਦੇਖ ਕੇ। ਲੰਬੀ ਉਹ ਦੇਖ ਲਿਓ ਕਿੱਡੀ ਹੈ ਗੱਡੀ, ਦੇਖੀ ਜਾਇਓ ਮਾੜਾ ਜਿਹਾ। ਇੱਧਰ ਨੂੰ ਦੇਖਣਾ ਮੈਂ ਤੁਹਾਨੂੰ ਥੱਲੇ ਜਿਹੇ ਨੂੰ ਕਰਕੇ। ਦੇਖਿਓ ਬਾਈ, ਗੱਡੀ ਕਾਹਦੀ ਆ। ਆਹਾ ਹਾ ਹਾ ਹਾ। ਆਹ ਦੇਖੋ ਲਾਈ, ਇੱਕ ਹੋਰ ਆ ਗਈ। ਆ ਇੱਕ ਹੋਰ ਕਰਿਓ ਦਰਸ਼ਨ ਗੱਡੀ ਦੇ। ਇਹ ਕਿਹੜੀ ਹੈ? ਇਹ ਰਾਇਲ ਰੋਜ਼ ਕਾਰ ਆ ਬਾਈ ਕਹਿੰਦੇ। ਇਹਦੀ ਗੱਡੀ ਦੀ ਵੀ ਵੱਖਰੀ ਸ਼ਾਨ ਆ। ਲੈ ਕਰ ਲਿਓ ਦਰਸ਼ਨ। ਗੱਡੀ ਦੇ ਵਿੱਚ ਬੈਠ ਕੇ ਬਾਬੂ ਜੀ ਪੁਰਾਣੇ ਦਿਨ ਯਾਦ ਕਰਦੇ ਨੇ ਆਪਣੇ। ਆਹ ਦੇਖੋ, ਮੈਡਮ ਜੀ ਬੈਠੇ ਨੇ ਪਿੱਛੇ। ਤੇ ਇੱਧਰ ਆ ਜਾਓ, ਤੇ ਅੱਗੇ ਇੱਕ ਗੱਡੀ ਹੋਰ ਆ ਗਈ। ਇਹ ਕਿਹੜੀ ਆ? ਮਾੜੀ ਜਿਹੀ ਆਪਾਂ ਇਹਦੇ ਵੀ ਦਰਸ਼ਨ ਕਰ ਲਈਏ।
ਇਹ ਗੱਡੀ ਵੀ ਹੈਗੀ ਆ ਬਾਈ ਰੋਇਲ ਰੋਜ਼ ਰੋਇਲ। ਬਾਈ ਇਹ ਗੱਡੀਆਂ ਇਹ ਲਾ ਲਓ ਵੀ ਇਹ 1900 ਨਾ 30, 20, 28 ਉਹ ਮਾਡਲ ਗੱਡੀਆਂ ਨੇ ਬਾਈ ਇਹ। ਮਾੜੇ ਕਰਦੇ ਜਾਇਓ ਦਰਸ਼ਨ ਗੱਡੀਆਂ ਦੇ। ਤੇ ਉਹ ਉਧਰ ਆ ਰਹੀ ਹੈ ਗੱਡੀ, ਤੇ ਦੇਖਿਓ ਮਾੜੀ ਆ ਗੱਡੀ ਵੀ। ਆਹਾ ਹਾ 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 ਹਾ, ਦੇਖਿਓ, ਆ ਦੇਖੋ। ਮੈਂ ਕਹਿੰਦਾ ਇਹਦੇ ਵੀ ਦੇਖੋ ਗੱਡੀ ਦੇ ਰੂਹ ਖੁਸ਼ ਹੁੰਦੀ ਆ ਗੱਡੀ ਦੇਖ ਕੇ। ਬਾਈ ਇੱਕ ਦੇਖੋ ਨਾ, ਇਹਨਾਂ ਦੀ ਗੱਡੀਆਂ ਦੀ ਸੰਭਾਲ ਦੇਖੋ ਤੁਸੀਂ। ਇਹਨਾਂ ਨੇ ਨਾ ਗੱਡੀਆਂ ਬਾਈ ਸ਼ੀਸ਼ੇ ਵਾਂਗੂ ਚਮਕਾਈਆਂ ਨੇ ਤੇ ਨਵੀਂ ਐਂ ਲੱਗਦਾ ਵੀ ਜਿਵੇਂ ਨਵੀਂ ਨਵੀਂ ਵਹੁਟੀ ਹੁੰਦੀ ਹੈ ਨਾ, ਉੱਕਣ ਗੱਡੀ ਸਜਾ ਕੇ ਲੈ ਕੇ ਜਾਂਦੇ ਨੇ। ਤੇ ਇੱਕ ਹੋਰ ਆ ਰਹੀ ਹੈ, ਤੁਹਾਨੂੰ ਉਹਦੇ ਵੀ ਕਰਾ ਦਈਏ ਦਰਸ਼ਨ। ਆਹਾ ਹਾ ਹਾ, ਆਹ ਦੇਖੋ ਗੱਡੀ ਬਾਈ, ਬੱਲੇ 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 ਬੱਲੇ। ਆਪਾਂ ਬਾਈ ਸੋਚ ਸਕਦੇ ਹਾਂ ਵੀ 1928 30 ਦੇ ਵਿੱਚ ਵੀ ਇਹ ਗੱਡੀਆਂ ਹੋਣਗੀਆਂ। ਲੈ ਦੇਖਿਓ ਮਾੜੀ ਜੀ, ਆਉਂਦੀ ਆ ਨਾ, ਕਿਹੜੀ ਕਿਹੜੀ ਗੱਡੀ ਆ ਬਾਈ ਇਹ। ਆਹ ਦੇਖਿਓ ਮੂਹਰੇ B ਲਿਖਿਆ ਵਾ, ਬਾਕੀ ਤੁਸੀਂ ਮਾੜੀ ਜੀ ਆਪ ਗੌਰ ਕਰ ਲਿਓ। ਬੈਂਟਲੇਜ਼ ਕਹਿੰਦੇ ਨੇ ਇਹਨੂੰ ਮੈਨੂੰ ਲੱਗਦਾ ਗੱਡੀ ਨੂੰ। ਆਹ ਦੇਖੋ, ਇਹ ਬੈਂਟਲੇਜ਼ ਆ। ਤੇ ਇੱਕ ਆ ਆ ਗਈ, ਇਹ ਵੀ ਕਹਿੰਦੇ ਮੈਨੂੰ ਲੱਗਦਾ ਰਾਇਲ ਰੋਜ਼ ਗੱਡੀ ਹੈ ਵੀ ਬਾਈ। ਦੇਖਿਓ ਜੀ ਦੇਖੋ, ਮੈਂ ਕਹਿੰਦਾ ਲੈ ਆ ਦੇਖੋ, ਆ ਦੇਖ ਲਓ, ਬਾਬੂ ਜੀ ਨੂੰ ਪੁਰਾਣੇ ਦਿਨ ਯਾਦ ਆ ਗਏ ਆਪਣੇ ਗੱਡੀ ਦੇ ਵਿੱਚ ਬੈਠ ਕੇ। ਆ ਦੇਖੋ, ਰੂਹ ਖੁਸ਼ ਹੁੰਦੀ ਆ ਬਾਈ, ਗੱਡੀ ਦਾ ਸ਼ੀਸ਼ਾ ਚਮਕਦੀ ਆ ਗੱਡੀ ਨਾ ਸ਼ੀਸ਼ੇ ਵਾਂਗੂ। ਆ ਦੇਖੋ, ਹੈ ਨਾ ਨਜ਼ਾਰੇਦਾਰ ਗੱਡੀਆਂ। ਜੇ ਵੀਡੀਓ ਚੰਗੀ ਲੱਗੀ ਬਾਈ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।